ਸਾਬਕਾ ਮੁੱਖ ਮੰਤਰੀ ਤੇ ਜਲੰਧਰ ਦੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਪੰਜਾਬ ਕਾਂਗਰਸ ਦੇ ਵਿੱਚ ਨਵਾਂ ਸ਼ਕਤੀ ਕੇਂਦਰ ਬਣ ਗਏ ਨੇ। ਤਰਨਤਾਰਨ ਦੀ ਹਾਰ ਅਤੇ ਸੂਬਾ ਪ੍ਰਧਾਨ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਬਿਆਨਾਂ ਤੋਂ ਬਾਅਦ ਚੰਨੀ ਖੁੱਲ੍ਹ ਕੇ ਪੈਂਤੜੇਬਾਜ਼ੀ ਕਰ ਰਹੇ ਨੇ। 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਚੰਨੀ ਦਾ ਦਬਦਬਾ ਬੁੱਧਵਾਰ ਨੂੰ ਉਹਨਾਂ ਦੇ ਮੋਰਿੰਡਾ ਸਥਿਤ ਘਰ ਤੇ ਸਪਸ਼ਟ ਸੀ। ਪੂਰੀ ਕਾਂਗਰਸ ਪਾਰਟੀ ਉਹਨਾਂ ਦੇ ਪੁੱਤਰ ਦੇ ਜਨਮਦਿਨ ਨੂੰ ਮਨਾਉਣ ਦੇ ਲਈ ਇੱਕ ਧਾਰਮਿਕ ਇਕੱਠ ਵਿੱਚ ਸ਼ਾਮਲ ਹੋਈ। ਮੌਜੂਦ ਲੋਕਾਂ ਵਿੱਚ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦੇ ਧੜੇ ਦੇ ਆਗੂ ਵੀ ਸ਼ਾਮਲ ਸੀ। ਬਾਜਵਾ ਨੇ ਤਾਂ ਇਹ ਵੀ ਕਹਿ ਦਿੱਤਾ ਸੀ ਕਿ 2027 ਵਿੱਚ ਪੰਜਾਬ ਦੇ ਭਲੇ ਲਈ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਇਸ ਦੌਰਾਨ ਇੱਕ ਦਿਲਚਸਪ ਘਟਨਾ ਵੀ ਵਾਪਰੀ। ਰਾਜਾ ਵੜਿੰਗ, ਜੋ ਕਿ ਚੰਨੀ ਨੂੰ ਮਿਲਣ ਤੋਂ ਬਾਅਦ ਜਾ ਰਹੇ ਸੀ, ਆਪਣੀ ਕਾਰ 'ਚ ਬੈਠੇ। ਹਾਲਾਂਕਿ ਜਦੋਂ ਚੰਨੀ ਨੇ ਰਾਜਾ ਵੜਿੰਗ ਦਾ ਧੰਨਵਾਦ ਕੀਤਾ ਤਾਂ ਵੜਿੰਗ ਕਾਰ ਤੋਂ ਉਤਰ ਕੇ ਚੰਨੀ ਨੂੰ ਜੱਫੀ ਪਾਉਣ ਲੱਗ ਗਏ। ਇਸ ਤੋਂ ਇਲਾਵਾ ਵੱਖੋ ਵੱਖਰੀ ਦਿਸ਼ਾ 'ਚ ਚੱਲ ਰਹੇ ਆਗੂਆਂ ਵੱਲੋਂ ਵੀ ਇਕਜੁੱਟਤਾ ਦਾ ਸੰਦੇਸ਼ ਦਿੱਤਾ ਗਿਆ। ਰਾਣਾ ਗੁਰਜੀਤ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਗਲਤੀਆਂ ਤੋਂ ਸਿੱਖ ਲੈ ਕੇ ਅੱਗੇ ਵਧਣ ਦੀ ਲੋੜ ਹੈ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਤਾਂ ਹੀ ਪਾਰਟੀ ਦਾ ਭਲਾ ਹੋ ਸਕੇਗਾ। ਜ਼ਿਕਰ ਕਰ ਦਈਏ ਕਿ ਇਸ ਇਕੱਠ ਤੋਂ ਪਹਿਲਾਂ ਜਦੋਂ ਅਮੇਠੀ ਦੇ ਵਿੱਚ ਇੱਕ ਵਿਆਹ 'ਚ ਸਾਰੇ ਕਾਂਗਰਸੀ ਸ਼ਾਮਲ ਹੋਏ ਸੀ, ਉੱਥੇ ਗੁੱਟਬਾਜ਼ੀ ਦੇਖਣ ਨੂੰ ਮਿਲੇ ਸੀ। ਕਾਂਗਰਸ ਦੇ ਅੰਦਰ ਕਲੇਸ਼ ਦੀਆਂ ਚਰਚਾਵਾਂ ਹੋਰ ਵੱਧ ਗਈਆਂ ਸੀ। ਜ਼ਿਕਰ ਕਰ ਦਈਏ ਕਿ 23 ਨਵੰਬਰ ਨੂੰ ਅਮੇਠੀ ਦੇ ਸੰਸਦ ਮੈਂਬਰ ਅਤੇ ਗਾਂਧੀ ਪਰਿਵਾਰ ਦੇ ਸਹਿਯੋਗੀ ਕਿਸ਼ੋਰੀ ਲਾਲ ਗਾਂਧੀ ਦੀ ਧੀ ਦਾ ਵਿਆਹ ਸੀ, ਜਿੱਥੇ ਕਿ ਲੁਧਿਆਣਾ ਮੈਰਿਜ ਪੈਲੇਸ ਦੇ ਵਿੱਚ ਇਹ ਕਾਂਗਰਸ ਧੜੇਬੰਦੀ ਸਾਫ਼ ਦਿਖਾਈ ਦੇ ਰਹੀ ਸੀ। ਕਾਂਗਰਸ ਪ੍ਰਧਾਨ ਰਾਜਾ ਵੜਿੰਗ, ਸਾਬਕਾ CM Channi ਅਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਆਪਣੇ ਆਪਣੇ ਧੜਿਆਂ ਦੇ ਆਗੂਆਂ ਨਾਲ ਇਸ ਸਮਾਰੋਹ 'ਚ ਸ਼ਾਮਲ ਹੋਏ ਸੀ। ਫੋਟੋ ਸੈਸ਼ਨ ਦੌਰਾਨ ਦੋਵੇਂ ਧੜੇ ਵੀ ਵੱਖ-ਵੱਖ ਦਿਖਾਈ ਦਿੱਤੇ ਸੀ। ਚੰਨੀ ਵੱਖਰੇ ਗੁੱਟ ਦੇ ਨਾਲ ਘੁੰਮ ਰਹੇ ਸੀ। ਇਸ ਤੋਂ ਇਲਾਵਾ ਦੋਵੇਂ ਧੜੇ ਵੱਖੋ ਵੱਖਰੀਆਂ ਤਸਵੀਰਾਂ ਖਿਚਵਾ ਰਹੇ ਸੀ। ਉਹਨਾਂ ਦੇ ਸਟੇਜ ਵੀ ਵੱਖਰੇ ਨਜ਼ਰ ਆ ਰਹੇ ਸੀ, ਜਿੱਥੇ ਰਾਜਾ ਵੜਿੰਗ ਧੜੇ ਦਾ ਇੱਕ ਵੀ ਮੈਂਬਰ ਚੰਨੀ ਨਾਲ ਨਹੀਂ ਦੇਖਿਆ ਗਿਆ ਸੀ। ਚੰਨੀ ਨੂੰ ਸਾਬਕਾ ਮੰਤਰੀ ਰਾਣਾ ਗੁਰਜੀਤ ਤੇ ਭਾਰਤ ਭੂਸ਼ਣ ਆਸ਼ੂ ਦੇ ਧੜੇ ਦੇ ਸਥਾਨਕ ਆਗੂਆਂ ਨਾਲ ਦੇਖਿਆ ਗਿਆ ਸੀ। ਉੱਥੇ ਜੋ ਤਸਵੀਰ ਬੁੱਧਵਾਰ ਨੂੰ ਸਾਹਮਣੇ ਆਈ, ਉਸਨੇ ਹਰ ਕਿਸੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਤੇ ਸਭ ਦੇ ਮਨਾਂ ਦੇ ਵਿੱਚ ਕਈ ਸਵਾਲ ਖੜੇ ਕਰ ਦਿੱਤੇ ਨੇ। ਸਾਬਕਾ ਮੁੱਖ ਮੰਤਰੀ ਤੇ ਜਲੰਧਰ ਦੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਪੰਜਾਬ ਕਾਂਗਰਸ ਦੇ ਵਿੱਚ ਨਵਾਂ ਸ਼ਕਤੀ ਕੇਂਦਰ ਬਣ ਗਏ ਨੇ। ਤਰਨਤਾਰਨ ਦੀ ਹਾਰ ਅਤੇ ਸੂਬਾ ਪ੍ਰਧਾਨ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਬਿਆਨਾਂ ਤੋਂ ਬਾਅਦ ਚੰਨੀ ਖੁੱਲ੍ਹ ਕੇ ਪੈਂਤੜੇਬਾਜ਼ੀ ਕਰ ਰਹੇ ਨੇ। 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਚੰਨੀ ਦਾ ਦਬਦਬਾ ਬੁੱਧਵਾਰ ਨੂੰ ਉਹਨਾਂ ਦੇ ਮੋਰਿੰਡਾ ਸਥਿਤ ਘਰ ਤੇ ਸਪਸ਼ਟ ਸੀ। ਪੂਰੀ ਕਾਂਗਰਸ ਪਾਰਟੀ ਉਹਨਾਂ ਦੇ ਪੁੱਤਰ ਦੇ ਜਨਮਦਿਨ ਨੂੰ ਮਨਾਉਣ ਦੇ ਲਈ ਇੱਕ ਧਾਰਮਿਕ ਇਕੱਠ ਵਿੱਚ ਸ਼ਾਮਲ ਹੋਈ। ਮੌਜੂਦ ਲੋਕਾਂ ਵਿੱਚ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦੇ ਧੜੇ ਦੇ ਆਗੂ ਵੀ ਸ਼ਾਮਲ ਸੀ। ਬਾਜਵਾ ਨੇ ਤਾਂ ਇਹ ਵੀ ਕਹਿ ਦਿੱਤਾ ਸੀ ਕਿ 2027 ਵਿੱਚ ਪੰਜਾਬ ਦੇ ਭਲੇ ਲਈ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਇਸ ਦੌਰਾਨ ਇੱਕ ਦਿਲਚਸਪ ਘਟਨਾ ਵੀ ਵਾਪਰੀ। ਰਾਜਾ ਵੜਿੰਗ, ਜੋ ਕਿ ਚੰਨੀ ਨੂੰ ਮਿਲਣ ਤੋਂ ਬਾਅਦ ਜਾ ਰਹੇ ਸੀ, ਆਪਣੀ ਕਾਰ 'ਚ ਬੈਠੇ। ਹਾਲਾਂਕਿ ਜਦੋਂ ਚੰਨੀ ਨੇ ਰਾਜਾ ਵੜਿੰਗ ਦਾ ਧੰਨਵਾਦ ਕੀਤਾ ਤਾਂ ਵੜਿੰਗ ਕਾਰ ਤੋਂ ਉਤਰ ਕੇ ਚੰਨੀ ਨੂੰ ਜੱਫੀ ਪਾਉਣ ਲੱਗ ਗਏ। ਇਸ ਤੋਂ ਇਲਾਵਾ ਵੱਖੋ ਵੱਖਰੀ ਦਿਸ਼ਾ 'ਚ ਚੱਲ ਰਹੇ ਆਗੂਆਂ ਵੱਲੋਂ ਵੀ ਇਕਜੁੱਟਤਾ ਦਾ ਸੰਦੇਸ਼ ਦਿੱਤਾ ਗਿਆ।
ਰਾਣਾ ਗੁਰਜੀਤ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਗਲਤੀਆਂ ਤੋਂ ਸਿੱਖ ਲੈ ਕੇ ਅੱਗੇ ਵਧਣ ਦੀ ਲੋੜ ਹੈ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਤਾਂ ਹੀ ਪਾਰਟੀ ਦਾ ਭਲਾ ਹੋ ਸਕੇਗਾ। ਜ਼ਿਕਰ ਕਰ ਦਈਏ ਕਿ ਇਸ ਇਕੱਠ ਤੋਂ ਪਹਿਲਾਂ ਜਦੋਂ ਅਮੇਠੀ ਦੇ ਵਿੱਚ ਇੱਕ ਵਿਆਹ 'ਚ ਸਾਰੇ ਕਾਂਗਰਸੀ ਸ਼ਾਮਲ ਹੋਏ ਸੀ, ਉੱਥੇ ਗੁੱਟਬਾਜ਼ੀ ਦੇਖਣ ਨੂੰ ਮਿਲੇ ਸੀ। ਕਾਂਗਰਸ ਦੇ ਅੰਦਰ ਕਲੇਸ਼ ਦੀਆਂ ਚਰਚਾਵਾਂ ਹੋਰ ਵੱਧ ਗਈਆਂ ਸੀ। ਜ਼ਿਕਰ ਕਰ ਦਈਏ ਕਿ 23 ਨਵੰਬਰ ਨੂੰ ਅਮੇਠੀ ਦੇ ਸੰਸਦ ਮੈਂਬਰ ਅਤੇ ਗਾਂਧੀ ਪਰਿਵਾਰ ਦੇ ਸਹਿਯੋਗੀ ਕਿਸ਼ੋਰੀ ਲਾਲ ਗਾਂਧੀ ਦੀ ਧੀ ਦਾ ਵਿਆਹ ਸੀ, ਜਿੱਥੇ ਕਿ ਲੁਧਿਆਣਾ ਮੈਰਿਜ ਪੈਲੇਸ ਦੇ ਵਿੱਚ ਇਹ ਕਾਂਗਰਸ ਧੜੇਬੰਦੀ ਸਾਫ਼ ਦਿਖਾਈ ਦੇ ਰਹੀ ਸੀ। ਕਾਂਗਰਸ ਪ੍ਰਧਾਨ ਰਾਜਾ ਵੜਿੰਗ, ਸਾਬਕਾ CM Channi ਅਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਆਪਣੇ ਆਪਣੇ ਧੜਿਆਂ ਦੇ ਆਗੂਆਂ ਨਾਲ ਇਸ ਸਮਾਰੋਹ 'ਚ ਸ਼ਾਮਲ ਹੋਏ ਸੀ। ਫੋਟੋ ਸੈਸ਼ਨ ਦੌਰਾਨ ਦੋਵੇਂ ਧੜੇ ਵੀ ਵੱਖ-ਵੱਖ ਦਿਖਾਈ ਦਿੱਤੇ ਸੀ। ਚੰਨੀ ਵੱਖਰੇ ਗੁੱਟ ਦੇ ਨਾਲ ਘੁੰਮ ਰਹੇ ਸੀ। ਇਸ ਤੋਂ ਇਲਾਵਾ ਦੋਵੇਂ ਧੜੇ ਵੱਖੋ ਵੱਖਰੀਆਂ ਤਸਵੀਰਾਂ ਖਿਚਵਾ ਰਹੇ ਸੀ। ਉਹਨਾਂ ਦੇ ਸਟੇਜ ਵੀ ਵੱਖਰੇ ਨਜ਼ਰ ਆ ਰਹੇ ਸੀ, ਜਿੱਥੇ ਰਾਜਾ ਵੜਿੰਗ ਧੜੇ ਦਾ ਇੱਕ ਵੀ ਮੈਂਬਰ ਚੰਨੀ ਨਾਲ ਨਹੀਂ ਦੇਖਿਆ ਗਿਆ ਸੀ। ਚੰਨੀ ਨੂੰ ਸਾਬਕਾ ਮੰਤਰੀ ਰਾਣਾ ਗੁਰਜੀਤ ਤੇ ਭਾਰਤ ਭੂਸ਼ਣ ਆਸ਼ੂ ਦੇ ਧੜੇ ਦੇ ਸਥਾਨਕ ਆਗੂਆਂ ਨਾਲ ਦੇਖਿਆ ਗਿਆ ਸੀ। ਉੱਥੇ ਜੋ ਤਸਵੀਰ ਬੁੱਧਵਾਰ ਨੂੰ ਸਾਹਮਣੇ ਆਈ, ਉਸਨੇ ਹਰ ਕਿਸੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਤੇ ਸਭ ਦੇ ਮਨਾਂ ਦੇ ਵਿੱਚ ਕਈ ਸਵਾਲ ਖੜੇ ਕਰ ਦਿੱਤੇ ਨੇ।